YouTube channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਦਿਖਾਉਂਦੇ ਬਾਈ ਤੁਹਾਨੂੰ ਕਬੂਤਰ ਅੱਜ ਪਿੰਡ ਹਿੰਮਤਪੁਰਾ ਬਾਈ ਹਰਜੀਤ। ਹੋਰ ਬਾਈ ਕਿਵੇਂ ਆ?
ਠੀਕ ਆ ਬਾਈ, ਵਧੀਆ।
ਤੇ ਦਿਖਾਉਂਦੇ ਆ ਜੀ ਕਬੂਤਰ ਆਪਾਂ ਬਾਈ ਹਰਜੀਤ ਦੇ। ਤੇ ਕਿਹੜੇ ਕਬੂਤਰ ਤੇਰੇ ਕੋਲ ਬਾਈ?
ਆ ਬਾਈ ਆਪਣਾ ਹੈਗਾ ਫੌਜੀ ਵਾਲੇ।
ਫੌਜੀ ਕਿਹੜਾ?
ਫੌਜੀ ਧਮੋਟ ਵਾਲਾ ਫੌਜੀ, ਧਮੋਟ ਵਾਲੀ ਫੌਜੀ ਦੇ ਕਬੂਤਰ ਆਹ ਬਾਈ, ਕਮਾਂਡਲੀ ਕਬੂਤਰੀ ਹੈ।
ਲਾ ਦੇਖਿਓ ਬਾਈ, ਦੱਸਿਓ ਹੈਗੀ ਹੈ ਕਿ ਨਹੀਂ। ਫੜ ਲਾ ਚੌਂਜੀ।
ਕਮੰਡਲੀ ਕਬੂਤਰੀ ਆ ਵੀਰੇ, ਧਮੋਟ ਵਾਲੇ ਫੌਜੀ ਦੀ ਹੈ ਇਹ।
ਪੱਲਾ ਖੋਲੀ ਨਾ। ਤੁਹਾਡੇ ਕੋਲ ਕਿੱਥੋਂ ਆਏ ਇਹ?
ਇਹ ਵੀਰੇ ਆਪਾਂ ਆਪ ਲੈ ਕੇ ਆਏ ਆ ਬੂਟੇ ਦੇ ਘਰੋਂ, ਧਮੋਟ ਵਾਲੇ ਦੇ।
ਬੂਟੇ ਘਰੋਂ?
ਹਾਂ, ਬੂਟੇ ਦੇ ਘਰੋਂ ਲੈ ਕੇ ਆਏ ਆ। ਆਪਾਂ ਵਿਆਹੇ ਵੇ ਆ ਬਾਈ ਉੱਥੇ, ਮੇਰੇ ਸਾਲੇ ਕਬੂਤਰ ਨਾਲ ਉਡਾਉਂਦੇ ਆ।
ਠੀਕ ਆ।
ਹਾਂ, ਉੱਥੋਂ ਲੈ ਕੇ ਆਏ ਆਪਾਂ ਬਾਈ। ਇੱਕ ਆ ਉਹਦਾ ਬੂਟੇ ਦਾ ਕਬੂਤਰ ਆ ਧਮੋਟ ਵਾਲੇ ਦਾ।
ਇਹ ਵੀ ਉੱਥੋਂ ਹੀ ਆਇਆ?
ਹਾਂ, ਉਹਦੇ ਖੁੱਡੇ ਦਾ ਕਬੂਤਰ ਆ। ਆ ਉੱਥੋਂ ਆਇਆ ਕਬੂਤਰ।
ਲਓ ਜੀ, ਆ ਵੀ ਬਾਈ ਕਹਿੰਦਾ ਬੂਟੇ ਧਮੋਟ ਦੇ ਕਬੂਤਰਾਂ ਦਾ।
ਬੂਟੇ ਦਾ ਕਬੂਤਰ ਆ ਇਹ ਬਾਈ ਧਮੋਟ ਵਾਲੇ। ਠੱਲ ਆ, ਠੱਲ ਵੀ ਦੇਖ ਲਓ ਬਾਈ। ਆ ਦੇਖ, ਠੱਲ ਵੀ ਹੈ ਭਾਵੇਂ ਉਹਦੇ ਖੁੱਡੇ 'ਚ
ਪੱਲਾ ਖੋਲੀ ਨਾ। ਲਾਲ ਚੀਨਾ ਕਬੂਤਰ ਆ।
ਹਾਂ, ਲਾਲ ਚੀਨਾ ਕਬੂਤਰ ਆ ਵੀਰੇ।
ਖੋਲੀ ਖੋਲੀ ਪੱਲਾ। ਪੰਜੇ ਦਿਖਾਈ ਕਬੂਤਰ ਦੇ।
ਪੰਜੇ ਲੈ ਵੀਰੇ ਦੇਖ।
ਲਓ ਜੀ, ਛੱਡ ਦਿਓ ਜੀ।
ਆ ਤੇਲੂ ਵਾਲਿਆਂ ਦਾ ਵੀਰੇ, ਤੇਲੂ ਵਾਲਾ ਤੇ ਪੂਲੀ ਵਾਲਾ ਸਰਪੰਚ ਆ ਕਿਹੜਾ, ਉਹਦੀ ਮਿੱਸ ਆ। ਤੇਲੂ ਵਾਲਾ ਕਬੂਤਰ ਆ।
ਪੂਲੇ ਵਾਲੇ ਬਿੰਦਰ ਦੇ ਕਬੂਤਰਾਂ ਚ।
ਹਾਂ, ਮਿੱਸ ਆ ਇਹ। ਉਹਦੀ ਕਬੂਤਰੀ ਸੀ, ਤੇਲੂ ਵਾਲਾ ਕਬੂਤਰ ਆ।
ਇਹ ਕਿੱਥੋਂ ਆਇਆ ਤੁਹਾਡੇ ਕੋਲ?
ਇਹ ਆਪਾਂ ਤੇਲੂ ਤੋਂ ਕਬੂਤਰ ਲਿਆਂਦਾ ਸੀ ਮੁੱਲ ਵਾਲੀ।
ਠੀਕ ਆ।
ਬਾਦਲ ਹਿੰਮਤਪੁਰਾ ਸਰਪੰਚ ਨੇ ਮੁੱਲ ਲਿਆਂਦਾ ਸੀ ਕਬੂਤਰ ਉੱਥੋਂ।
ਠੀਕ ਆ।
ਠੀਕ ਆ ਨਾ?
ਖੋਲੀ ਪੱਲਾ। ਦੂਜਾ ਪੱਲਾ ਵੀ ਦਿਖਾ ਦੇ। ਲਓ ਜੀ, ਬਿੰਦਰ ਪੂਲਾ ਤੇ ਤੇਲੂ ਵਾਲਾ ਕਬੂਤਰ, ਉਹਨਾਂ ਕਬੂਤਰਾਂ ਚੋਂ ਇਹ। ਛੱਡ ਦੇ ਵੀ।
ਆਹ ਦੇਖ ਲਓ ਅੰਦਰ।
ਬਸ ਛੱਡ ਦੇ, ਗਾਂਹ ਵਾਲਾ ਫੜ ਲਈ।
ਗੁਰਦੇਵ ਆ ਗੁਰਦੇਵ ਵਾਲਿਆਂ ਦੀ ਕਬੂਤਰੀ ਤੇ ਪੀਰ ਕੋਟੀਆਂ ਵਾਲਿਆਂ ਦਾ ਕਬੂਤਰ ਮਿਸ ਆ ਉਹਨਾਂ ਦੀ।
ਠੀਕ ਆ, ਗੁਰਦੇਵ ਕੇ ਵਾਲੀ ਕਬੂਤਰੀ
ਹਾਂ।
ਤੇ ਪੀਰ ਕੋਟੀਆਂ ਦਾ ਕਬੂਤਰ।
ਕਬੂਤਰ, ਹਾਂ, ਉਹਨਾਂ ਦੀ ਮਿਸ ਆ ਇਹ।
ਦੂਜਾ ਵੀ ਖੋਲਦੀ ਪੱਲਾ।
ਇਹ ਤਾਂ ਕੱਟ ਕੀਤੀ ਵੀ ਉੱਡ ਨਾ ਜਾਵੇ।
ਦਿਖਾਈ ਦੁਬਾਰੇ ਅੱਖਾਂ ਇਹਦੀਆਂ। ਬਹੁਤ ਸੋਹਣੀ ਕਬੂਤਰੀ ਹੈ ਜੀ, ਚਿੱਟੀਆਂ ਅੱਖਾਂ ਦੀ। ਛੱਡ ਦੋ ਜੀ।
ਆਹ ਜਿਹੜਾ ਬੂਟੇ ਤੋਂ ਕਬੂਤਰ ਪਹਿਲਾਂ ਲਿਆਂਦਾ ਸੀ, ਚਿੱਟੀਆਂ ਅੱਖਾਂ ਦਾ ਚਿੱਟਾ ਕਬੂਤਰ, ਤੇ ਉਹਦਾ ਬੱਚਾ ਇਹ ਪੱਠਾ ਹੈ।
ਇਹ ਵੀ ਬੂਟੇ ਦੇ ਘਰੋਂ ਆਇਆ ਵਾ?
ਇਹ ਬੂਟੇ ਦੇ ਕਬੂਤਰ ਦਾ ਬੱਚਾ।
ਅੱਛਾ।
ਹਾਂ।
ਇਹਦਾ ਪਿਓ ਕਿਵੇਂ ਆਇਆ ਤੁਹਾਡੇ ਕੋਲ?
ਪਿਓ ਇਹਦਾ ਮੈਂ ਘਰੋਂ ਲੈ ਕੇ ਆਇਆ ਸੀ, ਆਪ ਚੱਕ ਕੇ ਲਿਆਇਆ ਸੀ ਬੂਟੇ ਦੇ ਘਰੋਂ।
ਠੀਕ ਆ।
ਆਪਦੇ ਹੱਥੀਂ ਚੱਕ ਕੇ ਲਿਆਂਦਾ ਸੀ।
ਬਾਈ ਦੇ ਸਹੁਰੇ ਆ ਬਾਈ ਧਮੋਟ।
ਹਾਂ, ਉਹਦੇ ਘਰੋਂ ਆਪ ਖੁੱਡੇ ਦੇ ਵਿੱਚੋਂ ਚੱਕ, ਗੁਆਂਢ ਹੀ ਆ, ਇਕੱਠੇ ਹੀ ਉਡਾਉਂਦੇ ਆ ਉਹ, ਸੋਨੀ ਆ ਮੇਰੇ ਸਾਲੇ ਦਾ ਨਾਂ।
ਗਵਾਂਢ ਆ ਉਹਨਾਂ ਦੇ? ਠੀਕ ਆ। ਤੁਹਾਡੇ ਸਾਲੇ ਦੇ ਘਰੋਂ ਆਇਆ ਕਿ ਜਾਂ ਇਹਨਾਂ ਦੇ?
ਇਕੱਠੇ ਹੀ ਉਡਾਉਂਦੇ ਆ ਉਹ ਕਬੂਤਰ। ਨਾ, ਬੂਟੇ ਦੇ ਘਰੋਂ ਖੁਦ, ਬੂਟੇ ਦੇ ਘਰੋਂ ਖੁਦ ਮੈਂ ਖੁੱਡੇ ਚੋਂ ਆਪ ਚੱਕ ਕੇ ਲਿਆਂਦਾ ਆਪਦੀ ਮਰਜ਼ੀ ਨਾਲ।
ਇਹਦਾ ਪਿਓ?
ਹਾਂ, ਇਹਦਾ ਪਿਓ।
ਠੀਕ ਆ।
ਉਹਦਾ ਬੱਚਾ ਇਹ।
ਲਓ ਜੀ, ਬਾਈ ਕੋਲੇ ਕਬੂਤਰ ਤਾਂ ਥੋੜੇ ਆ, ਪਰ ਹੈ ਬੂਟੇ ਧਮੋਟ ਵਾਲੇ ਬਾਈ ਕਬੂਤਰ ਪਿਓਰ।
ਪਿਓਰ ਆ ਬਾਈ ਇਹ।
ਦਿਖਾਈ ਦੁਬਾਰੇ, ਦਿਖਾ ਕਬੂਤਰ। ਦੱਸਿਓ ਬਾਈ ਤੁਸੀਂ ਕਮੈਂਟ ਕਰਕੇ ਕਿਵੇਂ ਵੀ ਹੈਗੇ ਆ, ਲੱਗਦੇ ਆ ਤੁਹਾਨੂੰ ਬੂਟੇ ਵਾਲੇ। ਚਿੱਟੀਆਂ ਅੱਖਾਂ ਦਾ ਤੇ ਨੋਕ ਡੱਬੀ ਜੀ ਇਹਦੀ। ਇਹਦਾ ਪੰਜਾ ਦਿਖਾਈ। ਲਓ ਵੀ, ਛੱਡ ਦੇ ਪਿੰਜਰੇ 'ਚ।
ਆਹ ਧੰਨੇ ਵਾਲਿਆਂ ਚੋਂ ਆ ਵੀਰੇ।
ਲਓ ਜੀ, ਬਾਬਾ ਧੰਨਾ ਜੀ ਬਲੱਡ ਲਾਈਨ ਆ।
ਬਲੱਡ ਲਾਈਨ ਬਾਬਾ ਧੰਨੇ ਵਾਲੇ।
ਰੱਤਾ ਕਬੂਤਰ ਆ।
ਰੱਤਾ ਕਬੂਤਰ ਆ ਵੀਰੇ।
ਪੱਲਾ ਖੋਲ੍ਹ ਇਹਦਾ ਟਕਾ ਕੇ। ਪੱਲਾ ਦਿਖਾਈ। ਦਿਖਾਈ, ਛੱਡ ਦੇ। ਲਓ ਜੀ, ਕਰੋ ਰੱਤੇ ਦੇ ਦਰਸ਼ਨ।
ਕਿਵੇਂ ਲੱਗੇ ਬਈ ਕਬੂਤਰ, ਜ਼ਰੂਰ ਦੱਸਿਓ। ਦੂਜੇ ਪਾਸੇ ਵੀ ਘੁਮਾ ਲਾ ਇੱਥੋਂ। ਦੇਖੋ ਬਈ, ਬੈਠੀ ਕਬੂਤਰੀ ਛੱਪ ਵਾਂਗੂ, ਖੱਟੀ ਕਾਲੀ ਅੱਖ ਦੀ ਕਬੂਤਰੀ ਆ। ਇੱਧਰ ਨੂੰ ਆ ਲਾਲ ਟੱਚ ਵੀ ਹੈਗਾ ਇਹਦੇ। ਦੇਖੋ ਜੀ। ਲਓ ਜੀ, ਆ ਬੱਚੇ ਬਹਾਏ ਹੋਏ ਆ ਛਤਰੀ ਤੇ। ਅੰਦਰ ਹੀ ਜੁਗਾੜ ਕੀਤਾ ਵਾ, ਅੰਦਰ ਹੀ ਛਤਰੀ ਲਾਈ ਵੀ ਆ ਕਮਰੇ 'ਚ।
ਕਬੂਤਰੀ ਦਿਖਾਉਣੀ ਇੱਕ ਮਿੰਟ ਜੀ।